अरे मोनू, अरे मोनू, कैसा है? अरे तुम्हारी नानी ना बहुत अच्छी थी, वो सेल कर दी सरदारनी जी ने।
ਆਏ ਆਏ।
अरे सरदार जी, तनिक रुकिए। अरे सरदार जी, मैं तो आपसे ये बात कह रहा था, ये आपने ऐसे हालात क्यों बना रखे हैं? किसने कर दी आपकी हालत?
ਤੇਰੀ ਭੈਣ ਦੇ ਯਾਰ ਨੇ ਕਰਤੀ, ਸਾਲੇ ਦੇ ਤਿੰਨ ਮਾਰੂ ਛਿੱਤਰ ਮੈਂ।
अरे सरदार जी, तनिक प्रेम से बात कीजिए ना।
ਤੇਰੀ ਬੇੜਾ ਬੈਠਾ, ਜਿੱਦੇ ਮੇਰੇ ਗੇਟ ਤੇ ਚੜ੍ਹ ਗਿਆ ਨਾ ਪੁੱਤ, ਤੈਨੂੰ ਮੈਂ ਕਰੂੰਗਾ ਤੇਰਾ ਲਾਲ ਬਿਹਾਰੀ ਦਾ ਚਿੱਟਾ ਬਿਹਾਰੀ।
अरे हमने क्या कर दिया? तो सरदार जी भी ना हर टाइम गुस्से में रहते हैं। एक बात तो है, करा कराया तो <laughs> लाल बिहारी तुम्हारा ही है ये सब है। इसके हालात देख के तो ऐसा लगता है भी बीबी जी ने <laughs> ऊपर से लेके नीचे तक <laughs> अच्छी धुलाई की है। ले चल, और काम देखता हूँ अभी जाकर कोई।
ਬਾਹਲੀ ਬੁਰੀ ਬਣੀ। ਕੋਈ ਨਾ ਮੇਰੇ ਪੁੱਤ, ਕਦੇ ਤਾਂ ਜਾੜ ਥੱਲੇ ਮੇਰੇ ਵੀ ਆਵੇਂਗਾ ਤੂੰ। ਜੇ ਤੇਰਾ ਨਾਂ ਨਾ ਇੱਕੀਆਂ ਨੂੰ 31 ਪਾਈ ਮੈਂ ਤੈਨੂੰ, ਤੂੰ ਕੀ ਜਾਣੇਗਾ? ਆਏ ਆਏ।
ਹਾਂ ਵੇ, ਤੈਨੂੰ ਚਲਾਉਣੀ ਨਹੀਂ ਆਉਂਦੀ ਇਹ?
बीबी जी, खांचे ही बहुत है, क्या करें?
ਆਹੋ, ਖਾਂਚੇ ਬਾਂਤਾ, ਇੰਨੀ ਤਾਂ ਪੱਕੀਆਂ ਗਲੀਆਂ ਨੇ ਸਾਡੀਆਂ। ਬੇ ਰੋਕ ਲਾ ਉਰੀ।
ओहो।
ਰੁੜ ਜਾਣਾ, ਇੱਕ ਤਾਂ ਗੇੜੇ ਖਵਾਉਂਦਾ ਆਉਂਦਾ ਇਹ ਨਾ ਭਰਾ ਨੂੰ, ਐ ਨਹੀਂ ਹਾਂ ਵੀ ਤਾਂ ਕਦੇ ਚਲਾਈ ਨਹੀਂ ਹੈਗੀ ਇਹ।
ओ बीबी जी, ये एक्टिवा मैंने पहली बार चलाई है, एक्टिवा ये।
ਨਾ ਇੰਨੀ ਸੋਹਣੀ ਗਲੀ ਆ, ਹੈਂ, ਐਂ ਉਹ ਤੇ ਝੂਟੇ ਜਿਹੇ ਮਰਵਾਉਂਦਾ ਆ ਪਲੇਗ ਦੇ ਜਾਣਾ।
ओ बीबी जी, आप गुस्सा मत कीजिए, आप बहुत सुंदर हो, बहुत ज्यादा सुंदर हो आप।
ਮੈਂ ਮਰ ਜਾਣਿਆ, ਮੈਨੂੰ ਮੇਰੀ ਤਾਰੀਫ ਕਰਦਾ ਕਿ ਠੱਕ ਭਰਦਾਗਾ? ਮਰੂੰਗੀ ਮੁੱਕੀ, ਦੇਖ ਲੈ।
ओ बीबी जी, आप तो फिर गुस्सा कर गए, आप ठंडा कीजिए अब गुस्से को।
ਬੇ ਗੁੱਸਾ ਕਿਵੇਂ ਠੰਡਾ ਕਰਾਂ? ਸਾਰਾ ਤਾਂ ਮਰਨ ਜੋਗਰੇ ਨੇ ਝਾੜ ਚਕਾਤਾ ਉਹਨੂੰ, ਹੈ ਉਹਨੂੰ ਨਪੁੱਤੀ ਨੂੰ, ਪਾਲੋ ਨੂੰ, ਉਹ ਪਾਲੋ ਕੀ ਆ, ਹਾਂ ਉਹਦਾ ਕੀ ਆ ਨਾਂ ਨਪੁੱਤੀ ਦਾ, ਲਾਭੋ ਨੂੰ।
अच्छा।
ਉਹ ਤਾਂ ਨਾ ਆ ਕਰਕੇ ਬੁਗਿਆੜੀ ਆ, ਨੌਂਤਰਾ ਮਾਰਦੀ ਆ ਅਗਲੇ ਦੇ।
अच्छा।
ਆਹੋ, ਵਗ ਜਾ।
चल ठीक है बीबी जी, मैं चलता हूँ फिर बीबी जी, चलता हूँ।
ਮਰ ਜਾਣਾ, ਦੰਦੜੀਆਂ ਜਿਹਾ ਪਾੜਦਾ ਗਾ ਜੇ।
चलो बीबी जी, ठीक है।
ਪਲੇਗ ਨਿਕਲੀ ਵਾਲਾ ਲੈ ਹੁੰਜੇ ਚ ਜਾਣਾ ਹੈ, ਖੇਰੀ ਤੀਵੀਂ ਕਹਿੰਦਾ, ਹੱਸ ਕੇ ਕਹਿੰਦਾਗਾ, ਸਾਰੇ ਭਾਂਡੇ ਬੰਨੇ ਆਪਦੀ ਦੇ ਤੀਵੀਂ ਦੇ ਠਰਕੀ ਨੇ। ਲੈ ਸਾਡੇ ਨੂੰ ਦੇਖਦੀ ਆ, ਲੈ ਮਰਨ ਜੋਗਰਾ ਉਹ ਪਿਆਗਾ।
अरे निकल जा ससुर के नाती।
ਸਾਲਾ ਕਿਵੇਂ ਪਿਆਗਾ।
बीबी जी हैं? बीबी जी का तो पारा बढ़ा हुआ लगता है। मेरे को तो ये लगता है लाल बिहारी भी अभी युद्ध शुरू होगा, युद्ध। चल देखते हैं।
ਪਿਆ ਲੱਤਾਂ ਸਿਆਲੀ ਰੁੜ ਜਾਣਾ।
ਬੜਾ ਸਿਆਪਾ ਛਿੜਿਆ ਹੈ। ਤੀਵੀਆਂ ਮੇਰੇ ਪਿਓ ਦੀਆਂ ਰੰਨਾਂ ਦੀ ਜਣੋ ਘਰੇ ਅੱਗ ਲੱਗ ਰਹੀ ਆ, ਹੈਂ? ਚੌੜੀਆਂ ਹੋ ਕੇ ਪੱਲੀਆਂ ਲੈ ਕੇ ਤੁਰ ਪੈਂਦੇ ਨੇ ਧਾਗੜਿਆਂ ਦੇ ਮਗਰ, ਹੈਂ? ਪਰ ਰੱਸੇ ਕੱਢ ਰੱਖੇ ਨੇ ਬੰਦਿਆਂ ਨੇ ਤਾਂ। ਜੇ ਤਾਂ ਬੰਦਿਆਂ ਦੇ ਰੱਸੇ ਪਾਏ ਹੋਏ ਹੋਣ, ਫਿਰ ਤਾਂ ਕਾਹਨੂੰ ਬੋਲਣ ਤੀਵੀਆਂ, ਕਾਹਨੂੰ ਜਾਣ ਪੱਲੀਆਂ ਚੱਕ ਚੱਕ ਕੇ, ਕਦੇ ਖੇਤਾਂ 'ਚ ਬਾਗੀਆਂ, ਕਦੇ ਕਿਤੇ ਬਾਗੀਆਂ।
ਨਾ ਕਿਹਨੂੰ ਸੁਣਾਨੀ ਆ ਹੁਣ ਤੂੰ? ਉਰੇ ਗਾਹ ਪਾਣ ਲੱਗ ਰਹੀ ਐ।
ਅੱਛਾ, ਕਿਹਨੂੰ ਸੁਣਾਉਂਦੀ ਆ? ਗਵਾਂਢੀਆਂ ਨੂੰ ਸੁਣਾਉਂਦੀ ਆ, ਆਪਣਿਆਂ ਨੂੰ, ਜਿਹੜੇ ਉਹ ਝਾਰ ਚਕਾਉਂਦੇ ਨੇ, ਉਹਨਾਂ ਨੂੰ ਸੁਣਾਉਂਦੀ ਆ।
ਝਾਰ ਚਕਾਉਂਦੇ ਨੇ, ਮੁੱਲ ਲਿਆ ਅਗਲੀ ਨੇ।
ਨਾ ਬੇ, ਮੁੱਲ ਹੋਰ ਕਿਹੜਾ ਹੈ ਨਹੀਂ ਤੇ ਪਿੰਡ 'ਚ ਕੋਈ ਬੰਦਾ ਨਹੀਂ ਵਸਦਾ ਤੀ, ਤੇ ਮੁੱਲ ਝਾਰ ਲੈਣਾ ਤੀ ਉਹਨੇ।
ਹੋਰ 1500 ਲਾਂਦੀਆਂ ਤੀਆਂ, ਉਹਨੇ 1900 ਲਾਤਾ, ਤਾਂ ਦਿੱਤਾ ਤੀ ਉਹਨੂੰ ਮੈਂ।
ਲੈ ਪੈਸੇ, ਪੈਸੇ ਫੜਾ ਜੇ, ਮੁੱਲ ਲੈਤਾ ਅਗਲੀ ਨੇ ਝਾਰ।
ਪੈਸੇ ਤਾਂ ਤੈਂ ਲੈਣੇ ਦਿੱਤੇ, ਪਹਿਲੀ ਤਾਂ ਕੁੱਟ ਕਟਾਪਾ ਕਰਤਾ ਸਾਡਾ।
ਬੇ ਰੁੜ ਜਾਣਿਆ, ਦੁਕਾਨ ਵਾਲਾ ਵੀ ਮੈਨੂੰ ਪਤਾਗਾ, ਠੀਕ ਆ, ਮੈਂ ਬੌਲੀ ਨਹੀਂ ਹੈਗੀ। ਆਪਾਂ ਸੌਦਾ ਫੇਰ ਚੱਕਣ ਦਿੰਦਾ, ਪਹਿਲਾਂ ਪੈਸੇ ਲੈਂਦਾਗਾ। ਤੂੰ ਮਾਜ ਨਾਲ ਉਹਨੂੰ ਪੰਡ ਬੰਨ੍ਹ ਕੇ ਚੁਕਾਉਣ ਲੱਗ ਰਿਹਾ ਤੀਗਾ।
ਓਏ ਉਹਦੇ ਨਾਲ ਦੀ ਲੈਣ ਜਾ ਰਹੀ ਤੀ, ਪੈਸੇ ਖੁੱਲੇ ਕਰਾਉਣ ਜਾ ਰਹੀ ਤੀ ਪੰਪ ਤੋਂ।
ਬੂ ਮੈਂ ਮਰ ਜਾਂ, ਬੇੜਾ ਬਹਿ ਜਾ, ਦੋ ਦੋ। ਬੇ ਇੱਕ ਤਾਂ ਮਗਰ ਲਾਉਣੀ ਤੀ ਲਾਉਣੀ ਤੀ, ਦੋ ਲਾ ਲੀਆਂ। ਕਹਿੰਦਾ ਨਾਲ ਦੀ, ਨਾਲ ਦੀ ਕਿਹੜੀ ਮੇਰੀ ਸੌਕਣ।
ਤੁਹਾਡੀ ਇਹੀ ਮਾੜੀ ਸੋਚ ਐ।
ਹਾਂ।
ਜਿਹੜੀਆਂ ਐ ਸੋਚਦੀ ਹੋ, 1000 ਬੰਦੇ 'ਚ ਤੈਂ ਮੇਰੀ ਬੇਇੱਜ਼ਤੀ ਕਰਤੀ, ਬੋਲਣ ਜੋਗਰਾ ਨਹੀਂ ਛੱਡਿਆ ਮੈਂ ਮੰਡੀ 'ਚ ਤੈਂ।
ਅੱਛਾ, ਬੇਇੱਜ਼ਤੀ ਕਰਤੀ, ਮੇਰੀ ਬੇਇੱਜ਼ਤੀ ਨਹੀਂ ਆ ਲੱਗਦਾ ਗੁੱਤਨੀ ਲਿਆਉਂਦੀ ਫਿਰਦੀ ਆ ਉੱਥੇ।
ਗੁੱਤਨੀ ਹਿਲਾਉਂਦੀ, ਤੈਨੂੰ ਕਿਹਨੇ ਕਿਹਾ ਸੀ ਉੱਥੇ ਜਾਣ ਨੂੰ?
ਕਿਹਨੇ ਕਿਹਾ ਤੀ? ਬੇ ਮੈਨੂੰ ਪੱਕਾ ਪੱਕਾ ਸੁਨੇਹਾ ਲਾਇਆ ਤੀ ਕਿਸੇ ਨੇ।
ਟਰਾਲੀ।
ਜਾ ਰਹੀ ਆ ਮੰਡੀ 'ਚ।
ਲੈ, ਅਗਲੀ ਦਾ ਕਿੱਤਾ।
बेटे लाल बिहारी, मेरे को तो लगता हो गया काम।
ਹੈ, ਮੈਂ ਕਦੇ
हो गया काम शुरू। ये सरदार भी है ना, हमारे ऊपर ही रोब मारता है, सरदारनी के आगे भीगी बिल्ली बन जाता है। हो गई महाभारत शुरू।
ਉਹ ਤੇਰੇ ਵਾਂਗਰ ਹੀ ਫਿਰਦੀ ਰਹਿੰਦੀ ਆ ਸਾਰਾ ਦਿਨ।
ਸਾਰੀ ਮੰਡੀ ਚੋਂ ਲੈਂਦੀ ਐ ਫੂਸ ਉਹ, ਮੇਰੇ ਮਗਰ ਕਿਉਂ ਫਿਰਦੀ ਐ? ਨਾਲੇ ਪਤਾ ਨਹੀਂ ਵਿਚਾਰੀ ਕਾਹਤੇ ਆਊਗੀ।
ਹਾਏ ਬੇ ਤੇਰਾ ਬਹਿ ਜੇ ਬੇੜਾ, ਰੁੜ ਜਾਣਿਆ, ਫੁੱਲਾਂ ਵਾਲੀ ਗੱਡੀ ਲੈ ਜਾ, ਉਹ ਚ ਚੜ੍ਹਾ ਲਈ ਉਹਨੂੰ ਬਹੂ ਨੂੰ।
ਉਹ ਮੈਂ ਤਾਂ ਚੜ੍ਹਾ ਵੀ ਲਿਆਂਦਾ, ਜੇ ਨਾ ਤੂੰ ਅੱਕ ਲੱਗੀ ਹੁੰਦੀ। ਚੰਗਾ, ਤੂੰ ਤਾਂ ਦਿਮਾਗ ਖਾਨੀ ਐ, ਮੈਂ ਤਾਂ
ਜੇ ਮੈਂ ਡੰਡਾ ਇੰਨਾ ਕੁ ਨਾ ਕੱਢਾਂ ਨਾ, ਤੇਰਾ ਕੋਈ ਪਤਾ ਨਹੀਂ, ਤੂੰ ਤਾਂ ਘਰੇ ਵਸਾ ਲਿਆ ਉਹਨੂੰ ਲੈ ਕੇ।
ਤੂੰ ਕਾਹਤੇ ਆਈ ਐ?
ਹਾਂ, ਕਾਹਤੇ ਆਈ ਆ? ਬੇ ਮੈਨੂੰ ਤਾਂ ਉਹ ਆੜ੍ਹਤੀਆ ਚੰਗਾ ਰਿਹਾ ਵਿਚਾਰਾ, ਭਈਆ ਭੇਜਿਆ, ਉਹ ਉਤਾਰ ਕੇ ਗਿਆ ਮੋਟਰਸਾਈਕਲ ਤੇ।
ਓਏ ਆ ਭਈਈ ਕਰੂਗਾ ਕੋਈ ਕਾਰਾ, ਉਰੇ ਵਾਲਾ ਭਈਆ ਹੁਣ ਮੰਡੀ ਚੋਂ ਵੀ ਗੈਲ ਲਾ ਲਿਆ ਭਈਆ ਤੈਂ।
ਬੇ ਮਰ ਜਾਣਾ, ਮੈਂ ਤੇਰੇ ਵਰਗੀ ਥੋੜੀ ਆ। ਮੈਂ ਮਰ ਜਾ।
ਮੈਂ ਤਾਂ ਤਾਂਸ ਖੇਡ ਕੇ ਆਨਾ, ਤੂੰ ਨਹੀਂ ਬੈਠਣ ਦਿੰਦੀ ਉਰੇ।
ਵਗ ਜਾ, ਤੇਰਾ ਬਹਿ ਜੇ ਬੇੜਾ, ਮੈਂ ਤਾਂ ਕਹਿੰਦੀ ਆ ਰੱਬ ਕਰਕੇ ਰੁੜ ਜਾਣਾ ਇਹਦਾ, ਮੇਰੇ ਤਾਂ ਦੂਸਰ ਲਾਉਂਦਾ। ਫਿਰ ਜਿਹੋ ਜਿਹਾ ਲੰਡਾ ਲੁੱਚਾ ਆਪ ਹੈਗਾ, ਉਹੋ ਜਿਹਾ ਦੂਜੇ ਨੂੰ ਸਮਝਦਾ। ਮੈਂ ਤਾਂ ਥੁੱਕਦੀ ਨਹੀਂ ਕਿਸੇ ਭਈਏ ਤੇ। ਰੁੜ ਜਾਣਾ, ਕਿੱਥੋਂ ਸਿਆਪਾ ਲੱਗਿਆਗਾ। ਵਧੀਆ ਉੱਜੜ ਗਿਆ ਬਿੰਦ, ਮੈਂ ਆਰਾਮ ਕਰਦੀ ਆ ਹੁਣ। ਪਲੇਗ ਦੇ ਜਾਣੇ ਨੇ ਕਿੱਥੋਂ ਦਿਮਾਗ ਲੈਤਾਗਾ। ਪੈਨੀ ਆ ਮੈਂ ਤਾਂ ਹੁਣ, ਕਿਸੇ ਨੂੰ ਨਹੀਂ ਦੇਖਦੀ ਹੈਗੀ, ਮੇਰਾ ਤਾਂ ਦੇਖਣ ਨੂੰ ਵੀ ਨਹੀਂ ਜੀ ਕਰਦਾ। ਆ ਖੋਲਾ ਖੜਾ ਜਿਹੜਾ, ਮੇਰਾ ਜੀ ਕਰਦਾ ਰੱਸਾ ਕੱਢ ਦਾਂ, ਹੈਂ? ਪਰ ਰੱਸਾ ਕੱਢ ਕੇ ਕੀ ਕਰੂੰਗੀ? ਉਹਦਾ ਕੀ ਪਤਾ, ਦੁੱਧ ਵਾਲੀਆਂ ਗਾਈਆਂ ਨੇ, ਹੈਂ? ਮਨ ਕਰੇ ਸੌਕਣ ਦੇ ਲਾਭੋ ਦੇ ਬੰਨ੍ਹਿਆ ਵੇ। ਉਹ ਤਾਂ ਦੰਗੜ ਵਰਗੀ ਪਹਿਲਾਂ ਹੋ ਰਹੀ ਆ, ਸਿਆਲ ਦਾ ਮਹੀਨਾ ਖੋਆ ਕੱਢ ਕੱਢ ਕੇ, ਕੱਢ ਕੱਢ ਕੇ ਖਾਇਆ ਕਰੂ, ਮਾਰ ਮਾਰ ਖੁਰਚਣੇ ਸੌਕਣ ਮੇਰੀ। ਪੈਨੀ ਆ ਬਿੰਦ ਆਰਾਮ ਕਰਦੇ, ਸਿਰ ਉੱਠ ਖੜਿਆ ਮੇਰਾ ਤਾਂ।
ਸਰ, ਇੱਕ ਤਾਂ ਆਹ ਘਰ ਹੈ ਜੀ। ਇਹਦਾ ਵੀ ਸਰ ਬਾਹਲਾ ਬਿੱਲ ਖੜਿਆ, ਆਪਾਂ ਨੂੰ ਦੇਖ ਕੇ ਤਾਂ ਇੱਧਰ ਲੁਕੇ ਜਾਂਦਾ ਹੈ।
ਦੇਖਦੇ ਹਾਂ, ਚਲੋ।
ਦੇਖ ਲੈ ਪੂਰੇ, ਇਹਨਾਂ ਨੂੰ ਲੋਕਾਂ ਨੂੰ ਜਮਾ ਡਰ ਭੌ ਨਹੀਂ ਹੈਗਾ ਬਿਜਲੀ ਵਾਲਿਆਂ ਦਾ, ਦਿਨੇ ਹੀ ਕੁੰਡੀਆਂ ਲਾਈ ਰੱਖਦੇ ਨੇ।
ਕਿਹਾ ਸੀ ਨਾ ਸਰ ਮੈਂ, ਆਪਾਂ ਨੂੰ ਦੇਖ ਕੇ ਭੱਜੂਗਾ, ਦੇਖ ਲੈ ਅੱਜ ਫਿਰ ਭੱਜ ਗਿਆ।
ਆ ਅੱਗੇ ਚੈੱਕ ਕਰ, ਹੋਰ ਕਿਹਦਾ ਬਿੱਲ ਰਹਿੰਦਾ ਹੈ।
ਦੇਖਦਾ ਸਰ, ਇਹ ਤਾਂ ਸਰ ਆ ਸੀ ਸ।
ਓ ਜਾ ਓ ਯਾਰ, ਤੈਨੂੰ punjabi ਵੀ ਨਹੀਂ ਪੜ੍ਹਨੀ ਆਉਂਦੀ। ਇੱਕ ਸਿਕੰਦਰ ਸਿਉਂ ਦਾ ਬਿੱਲ ਰਹਿੰਦਾ ਹੈ, ਉਹ ਨੇੜੇ ਹੀ ਹੈ ਉਹਦਾ ਘਰ, ਚੱਲ ਦੇਖਦੇ ਆਂ।
ਉਹ ਅੱਗੇ ਦੱਸਿਆ ਸਰ, ਮੋੜ ਤੇ ਘਰ, ਦੇਖਦੇ ਆ।
ਚੱਲ ਦੇਖਦੇ ਆਂ। ਆਹ ਹੈ ਸਰਦਾਰ ਸਿਕੰਦਰ ਸਿਉਂ ਦਾ ਘਰ।
ਉਹ ਜਨਾਬ, ਟੱਟੂ ਦਾ ਸਰਦਾਰ ਹੈ, ਬਿੱਲ ਤਾਂ ਭਰਿਆ ਨਹੀਂ ਜਾਂਦਾ ਇਹ ਤੋਂ।
ਓਏ ਐ ਨਹੀਂ ਬੋਲੀਦਾ ਹੁੰਦਾ, ਮੇਰਾ ਲਿਹਾਜੀ ਹੈ। ਚੱਲ ਖੜਕਾ ਗੇਟ।
अरे अब कौन आ गया? काम भी पूरा नहीं करने देते, आधे में ही बुला लिया। लाल बिहारी, मेरे को तो लगता है ना, ये ससुर की नाती जो लाभो है ना, कहीं वो ना आ गई हो। चल देखता हूँ जाकर। अरे आया, आया। अरे आ गया, अब दरवाजा तोड़ोगे क्या? हाँ जी, बताइए क्या काम है?
ਬਿਜਲੀ ਵਾਲੇ ਆਂ ਬਾਈ ਅਸੀਂ।
बिजली वाले? कौन से बिजली वाले?
ਬਿੱਲ ਨਹੀਂ ਭਰਿਆ ਹੋਇਆ ਤੁਹਾਡਾ, ਮੀਟਰ ਪੱਟਣ ਆਏ ਆਂ।
अरे क्या बात करते हो? अरे मेरे को तो 8 महीना हो गया सरदार जी के पास, हमारा बिल तो पहले पहुंच जाता है और लाइट बाद में आती है।
ਉਹ ਕਾਪੀ ਦਿਖਾ ਓਏ ਇਹਨੂੰ, ਖੋਲ ਕਾਪੀ।
ਉਹ ਤੂੰ ਸਰਦਾਰ ਨੂੰ ਭੇਜ।
अरे सरदार जी नहीं है घर में, सरदारनी जी हैं।
ਆ ਪਿਆ ਜਨਾਬ, ਆ ਦੇਖੋ।
2700 ਰੁਪਇਆ ਰਹਿੰਦਾ ਜੀ ਤੁਹਾਡਾ ਬਿੱਲ ਦਾ।
अभी सरदारनी जी को लेके आऊं बुला के?
ਛੇਤੀ ਲਿਆ ਬਾਈ ਬੁਲਾ ਕੇ।
तनिक ठहरिए यहीं पर, मैं अभी लेकर आता हूँ। सरदारनी जी, ए सरदारनी जी, सरदारनी जी।
ਵੇ ਮਰ ਜਾਣਿਆ, ਕੀ ਹੋ ਗਿਆ?
वो केबल काटने वाला आया है।
ਕਿਹੜਾ ਕੇਬਲ ਕੱਟਣੇ ਵਾਲਾ?
वो बिजली वाला है जो भैया।
ਕਿਉਂ?
वो आया, कहते बिल नहीं भरा है आपने।
ਵੇ ਕੱਲ੍ਹ ਤਾਂ ਹਜੇ ਭਰ ਕੇ ਆਇਆਗਾ ਬਿੱਲ ਉਹ।
अरे बीबी जी, मानते तो कोई नहीं, मैंने तो बोला था आप जाके बात कीजिए।
ਮੈਂ ਪੁੱਛਦੀ ਆਂ, ਮੈਨੂੰ ਤਾਂ ਲੱਗਦਾ ਊਈਂ ਇਹ ਤਾਂ ਨੌ ਤੇ ਨੌ ਪੈ ਗਿਆ ਹੋਣਾ, ਰੁੱਝ ਜਾਣੇ ਤਾਂ ਆਏ ਹੋਣੇ।
हाँ, यही बात हो सकती है।
ਵੇ ਕੁੰਡੀ ਤਾਰਤੀ ਤੀ?
अरे बीबी जी, कहाँ लगाई है कुंडी?
ਚੰਗਾ ਰੁੱਝ ਜਾਣਿਆ, ਹੌਲੀ ਬੋਲਿਆ ਕਰ। ਦੇਖਦੇ ਜਾਣਾ।
कीजिए बात इनसे।
ਵੇ ਭਾਈ, ਕੀ ਹੋ ਗਿਆ? ਕਿਵੇਂ ਆਇਆ?
ਬਿੱਲ ਨਹੀਂ ਭਰਿਆ ਹੋਇਆ ਜੀ ਤੁਹਾਡਾ।
ਹਾਏ ਹਾਏ, ਬਿੱਲ ਤਾਂ ਭਰ ਕੇ ਆਇਆ ਭਾਈ, ਤੁਹਾਨੂੰ ਐ ਲੱਗਦਾ 9 ਤੇ 9 ਪੈ ਗਿਆ ਹੁਣ ਮੈਨੂੰ ਤਾਂ ਲੱਗਦਾ।
ਆਹ ਦੇਖੋ ਜੀ, ਕਾਪੀ 'ਚ ਦਿਖਾ ਭਾਈ।
ਉਹ ਕਾਹਨੂੰ ਪੈ ਗਿਆ ਜਨਾਬ, ਆਹ ਦੇਖੋ, ਨਾਲੇ ਕੁੰਡੀਆਂ ਲਾਉਂਦੇ ਹੋ, ਉੱਤੋਂ ਬਿੱਲ ਵੀ ਨਹੀਂ ਭਰ ਸਕਦੇ।
ਹਾਂ, ਹਜੇ ਕੱਲ 10,700 ਰੁਪਇਆ ਭਰ ਕੇ ਆਇਆ ਭਾਈ।
2700 ਰੁਪਏ ਜੀ ਤੁਹਾਡਾ ਬਿੱਲ ਦਾ। ਉਹ ਭਾਈ, ਤੁਹਾਡਾ ਬਿੱਲ ਹੀ 2700, 10,000 ਕਾਹਦਾ ਭਰਤਾ ਤੁਸੀਂ?
अरे सरदार जी तो बोले थे 10,000 बिल आया है।
ਉਹ ਸਰਦਾਰ ਜੀ ਨੂੰ ਪੁੱਛੋ ਤੁਹਾਡੇ ਨੂੰ ਜਾ ਕੇ, 2700 ਰੁਪਇਆ ਬਿੱਲ ਦਾ ਉਹ ਭਰੋ।
बीबी जी ये क्या हुआ?
ਚੱਲ ਭਾਈ, ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਹੁਣ ਮੀਟਰ ਨਾ ਪੱਟ ਕੇ ਲੈ ਕੇ ਜਾਈਓ, ਕੋਈ ਨਾ, ਅਸੀਂ ਥੋੜਾ ਚਾਹ ਪਾਣੀ ਕਰ ਦਿੰਦੇ ਆ। ਆ ਜਾਓ।
ਕੋਈ ਨਾ ਬਾਈ, ਚਾਹ ਪਾਣੀ ਦੀ ਕੋਈ ਲੋੜ ਨਹੀਂ, ਸਿਕੰਦਰ ਨਾਲ ਸਾਡੀ ਲਿਹਾਜ਼ ਹੈ। ਬਿੱਲ ਭਰ ਦਿਓ 2 ਕੁ ਦਿਨਾਂ ਤੱਕ।
ਕੋਈ ਨਾ, ਅਸੀਂ ਬਿੱਲ ਭਰ ਦਾਂਗੇ ਭਾਈ। ਹੋਰ ਚਾਹ ਪਾਣੀ ਦੱਸੋ, ਚਾਹ ਪਾਣੀ ਪੀਓ।
ਬਸ ਜੀ, ਧੰਨਵਾਦ। ਆ ਜਾ ਬਾਈ।
अरे चाय तो पी लेते, कम से कम मैं भी पी लेता साथ में।
ਬੇੜਾ ਬੈਠੀ ਆਲਿਆ, ਪਹਿਲਾਂ ਮੈਨੂੰ ਐਂ ਦੱਸ ਰੁੜ ਜਾਣਿਆ, ਉਹ ਤਾਂ ਚੜਾ ਗਿਆ ਚੰਦ। ਮੈਂ ਤੈਨੂੰ ਕਈ ਵਾਰੀ ਆਖਿਆ ਵੀ ਤੂੰ ਕਹਿੰਦੀ ਨਿਗਾਹ ਰੱਖਿਆ ਕਰ, ਉਹ ਤੇ ਅੱਖ ਰੱਖਿਆ ਕਰ।
अरे बीबी जी मैं कहां कहां आंख रखूंगा, मेरा तो चश्मा भी वहां गिर गया ससुर की नाती के बाड़े में।
ਬੇ ਚਸ਼ਮੇ ਨਾਲ ਕਿਹੜਾ ਤੈਨੂੰ ਜ਼ਿਆਦੇ ਦੀਂਦਾ ਰੁੜ ਜਾਣਿਆ। ਆ ਹੁਣ ਲੈ ਜਾਂਦੇ ਮੀਟਰ ਪੱਟ ਕੇ, ਦੱਸ ਫਿਰ ਕੀ ਕਰਦੇ?
अरे बीबी जी सोचने वाली बात तो ये है, ये जो सरदार जी 10,000 रुपया लेके गए थे,
ਹਾਂ ਵੇ 10,700 ਲੈ ਕੇ ਗਿਆ ਸੀ।
700, 10,700, वो कहां चला गया?
ਹਾਂ, ਕਹਾਂ ਕਿੱਧਰ ਚਲਿਆ ਗਿਆ? ਉਹ ਗਿਆ ਉਹਦੇ ਖਜ਼ਾਨੇ 'ਚ ਪਾਤਾ ਲੱਭ ਉਹਦੇ 'ਚ।
और ससुर की नाती मोटी भैंस के पास।
ਹਾਂ, ਉਸ ਨੂੰ ਖਵਾਉਂਦਾ। ਮੈਂ ਤੈਨੂੰ ਤਾਂ ਤਾਂ ਕਿਹਾ ਵੀ ਨਿਗਾਹ ਰੱਖਿਆ ਕਰ ਉਹਦੀ।
सरदारनी जी कोई बढ़िया सा हथियार देखो घर में, अभी सरदार जी आएंगे ना चाय पीने के लिए, आज तो छोड़ना मत, पूरी खबर लेना।
ਕੋਈ ਨਾ, ਆ ਜਾਣ ਦੇ, ਅੱਜ ਤਾਂ ਮੈਂ ਜਾਣਾ ਸੋ ਮੇਰਾ ਕੰਮ ਜਾਣੇ।
10,700 का हिसाब पूरा ले लेना।
ਪੂਰਾ ਹਿਸਾਬ ਲਾਉਂਗੀ। ਚੱਲ ਚੰਗਾ, ਤੂੰ ਕੰਮ ਕਰ, ਤੂੰ ਨਾ ਵਿਚਰ ਕਿਤੇ ਟੰਗ ਫਸਾ ਲਈ, ਕਹਦੇ ਛੱਡ ਦੇ ਬੀਬੀ ਜੀ, ਛੱਡ ਦੇ ਇਸ ਨੂੰ।
अरे बीबी जी मेरे कर्म माड़े है क्या, जाओ मैं उसके साथ निभाऊंगा। मैं तो कहता हूँ बढ़िया लागे और लागे और लागे और लागे।
ਹਾਂ, ਬਸ ਤਮਾਸ਼ਾ ਦੇਖੀ ਜਾਈਂ ਤੂੰ।
ठीक है बीबी जी।
ਹਾਂ, ਠੀਕ ਆ।
ਉਹ ਹੋਰ ਕਿੰਨੇ ਕੁ ਘਰ ਰਹਿ ਗਏ?
ਆ ਬਸ ਜਨਾਬ, ਇੱਕ ਘਰ ਰਹੇਗਾ, ਉਹ ਤੋਂ ਬਾਅਦ ਚਾਹ ਚੁੱਕ ਹੈ। ਜਨਾਬ, ਇੱਕ ਗੱਲ ਤਾਂ ਦੱਸੋ, ਤੁਸੀਂ ਤਾਂ ਕਹਿੰਦੇ ਸੀ ਮੇਰਾ ਜੁੰਡੀ ਦਾ ਯਾਰ ਹੈ ਸਿਕੰਦਰ, ਉਹ ਤਾਂ ਘਰੇ 10,000 ਦੀ ਕੁੰਡੀ ਲਾਈ ਫਿਰਦਾ ਹੈ।
ਉਹ ਜਿਹੜੀ ਹੱਥ ਨੇ ਗੁੜ ਵਾਲੀ ਪਿੰਨ ਹੈ ਨਾ, ਸਿਕੰਦਰੀ ਦੇ ਕੇ ਜਾਂਦਾ ਹੈ। ਨਾਲੇ ਅਗਲੇ ਦੇ ਘਰ ਦਾ ਮਸਲਾ ਹੈ, ਆਪਾਂ ਨੇ ਕੀ ਲੈਣਾ।
ਓਹੋ ਜਨਾਬ, ਮੈਂ ਤਾਂ ਵੈਸੇ ਹੀ ਗੱਲ ਕਰਦਾ ਸੀ, ਤੁਸੀਂ ਤਾਂ ਖੜੇ ਪੈ ਗਏ।
ਚੱਲ ਆ ਘਰ ਦਾ ਚੈੱਕ ਕਰਦੇ ਆ।
ਚਲੋ ਜਨਾਬ।
ਲੈ ਆ ਜੀਰੀ ਜੀ ਪਾਦਾ ਥੈਲੇ 'ਚ, ਉਹਦਾ ਕੀ ਪਤਾ ਕੰਜਰ ਦਾ ਮਗਰੋਂ ਚੁਕਾ ਦੇ ਜਾਂ ਵੇਚ ਆਵੇ। ਮੈਨੂੰ ਤਾਂ ਹੁਣ ਇੱਕ ਮਿੰਟ ਦਾ ਭਰੋਸਾ ਨਹੀਂ ਹੈਗਾ ਪਲੇਗ ਦੇ ਜਾਣੇ ਤੇ। ਹੈਂ, ਆਉਂਦਾ ਤੁਰਿਆ, ਪੁੱਛਦੀ ਆ ਮੈਂ ਵੀ।
ਇਹਨੂੰ ਸੁੱਕਣ ਤਾਂ ਦੇ ਦੇ, ਪਹਿਲੀ ਥੈਲੇ ਚ ਪਾਣ ਲੱਗ ਗਈ, ਸੁੱਕ ਤਾਂ ਜਾਣ ਦੇ ਇਹਨੂੰ।
ਮੈਨੂੰ ਤਾਂ ਡਰ ਲੱਗਦਾ, ਮੈਂ ਕਿਹਾ ਕਿਤੇ ਕੋਈ ਚੋਰ ਨਾ ਪੈ ਜੇ।
ਕੋਈ ਚੋਰ ਨਹੀਂ ਪੈਂਦਾ, ਤੂੰ ਐ ਕਰ ਚਾਹ ਬਣਾ ਘੁੱਟ।
ਚਾਹ ਤਾਂ ਮੈਂ ਬਣਾ ਕੇ ਦੇ ਦੂੰਗੀ, ਪਹਿਲਾਂ ਮੈਨੂੰ ਐਂ ਦੱਸ, ਜਿਹੜਾ ਉਹ ਬਿਜਲੀ ਦਾ ਬਿੱਲ ਭਰਨ ਵਾਸਤੇ ਪੈਸੇ ਲੈ ਗਿਆ ਸੀਗਾ 10,700 ਰੁਪਈਆ, ਉਹ ਭਰਿਆ ਤੀ?
ਹਾਂ ਹਾਂ, ਭਰਤਾ, ਆਨਲਾਈਨ ਭਰਤਾ।
ਵੇ ਝੂਠ ਦੀ ਵੀ ਕੋਈ ਹੱਦ ਹੁੰਦੀ ਆ, ਹੱਦ ਹੁੰਦੀ ਆ ਝੂਠ ਦੀ।
ਕਿਉਂ, ਕਾਹਤੋਂ
ਬੇਸ਼ਰਮ ਮੰਨ, ਸ਼ਰਮ ਮੰਨ ਤੂੰ।
ਕਾਹਤੋਂ, ਗੱਲ ਤਾਂ ਦੱਸ, ਕਾਹਦੀ ਸ਼ਰਮ ਨਾ?
ਤੇਰੇ ਤੇਰੇ ਪਤੰਦਰ ਬਿਜਲੀ ਵਾਲੇ ਘਰੇ ਆ ਕੇ ਕਹਿੰਦੇ ਮੀਟਰ ਪੱਟਣ ਆਏ ਸੀਗੇ।
ਓਏ ਨਹੀਂ ਨਹੀਂ, ਉਹਨਾਂ ਲਵੇ ਮੈਸੇਜ ਨਹੀਂ ਪਹੁੰਚਿਆ ਹੋਣਾ, ਉਹਨਾਂ ਦਾ ਇਨਬਾਕਸ ਭਰ ਗਿਆ ਹੋਣਾ ਮੈਸੇਜ ਵਾਲਾ। ਆਨਲਾਈਨ ਭਰਤਾ, ਆਹ ਦੇਖ, ਆਹ ਦੇਖ, ਮੇਰੇ ਲਵੇ ਮੈਸੇਜ ਆ ਰਿਹਾ।
ਅੱਛਾ ਹਾਂ, ਤੈਨੂੰ ਤਾਂ ਆਏ ਆ ਵੀ ਇਹ ਤਾਂ ਬੌਲੀ ਆ, ਇਹਨੂੰ ਕਿਹੜਾ ਪਤਾ ਹੈਗਾ। ਬੇ ਤੂੰ ਜਾਣਦੇ, ਜੇ ਤੂੰ ਡਾਣੀ ਡਾਣੀ ਆ ਨਾ, ਮੈਂ ਪੱਤੇ ਪੱਤੇ ਤੇਰੀ ਪਤੰਦਰ ਨਹੀਂ।
ਉਹ ਤੂੰ ਕਿਸੇ ਆਹ ਫੋਨ ਫੜਦਾ ਹੋਰ ਨੂੰ ਦਿਖਾ ਨਹੀਂ ਪੜ੍ਹੇ ਲਿਖੇ ਨੂੰ ਯਾਰ।
ਮੈਂ ਫੋਨਾਂ ਤਾਂ ਪਵਾੜੇ ਪੈ ਜਾਣਗੇ, ਫੁੱਟ ਜੂਗਾ ਮੈਂ ਤਾਂ ਫੋਨ। ਤੇਰੀ ਪਤੰਦਰ ਨਹੀਂ ਉਹਨੇ ਫੋਨ ਕਰਨਾ ਹੀ ਕਰਨਾ, ਔਰ ਮੇਰਾ ਨਾਲ ਦੀ ਨਾਲ ਬੀਬੀ ਵਧ ਜਾਂਦਾਗਾ।
ਚੱਲ ਮੇਰੀ ਗੱਲ ਸੁਣਾ, ਤੇਰੇ ਭਾਈ ਦਾ ਫੋਨ ਆਇਆ ਸੀ।
ਅੱਛਾ,
4 ਦਿਨ ਤੂੰ ਪੇਕੇ ਲਾਇਆ, ਮੈਂ ਕਹਤਾ ਹਾਂ ਕਰਤੀ, ਬਸ ਕਰ ਜਾ।
ਮੈਂ ਤਾਂ 4 ਘੰਟੇ ਵੀ ਨਹੀਂ ਜਾਂਦੀ ਹੈਗੀ।
ਹਾਂ, ਕਾਹਤੋਂ?
ਨਾ ਮੈਂ ਨਹੀਂ ਜਾਂਦੀ ਹੈਗੀ, ਮੈਂ ਤਾਂ ਇੱਕ ਮਿੰਟ ਦਾ ਭਰੋਸਾ ਨਹੀਂ ਤੇਰੇ ਤੇ ਬੌਲੇ। ਵੇ ਮੈਂ ਤਾਂ ਘਰ ਬੰਨਿਆ ਸਾਰਾ, ਵੇ ਮੈਨੂੰ ਪਤਾ ਹੈਗਾ, ਤੇਰਾ ਕੀ ਪਤਾ, ਸਾਰਾ ਲੱਕਾ ਤੁੱਕਾ ਕੱਟ ਚਕਾ ਦੇ, ਮੈਨੂੰ ਤਾਂ ਇੱਕ ਮਿੰਟ ਦਾ ਭਰੋਸਾ ਨਹੀਂ ਤੇਰੇ ਤੇ।
ਉਹ ਕਿਹਨੂੰ ਚੁਕਾਊਂਗਾ ਮੈਂ ਯਾਰ, ਊਈਂ ਮਰੀ ਜਾਨੀ ਤੂੰ।
ਹਾਏ ਹਾਏ, ਹਜੇ ਤਾਂ ਦੇਖ ਲੈ ਸਮਾਰ ਕੇ ਮੇਰੇ ਤੇ ਐਂ ਚੜਦਾ ਰੋਅਬ ਮਾਰ ਕੇ, ਹਾਂ, ਕਿਹਨੂੰ ਚਕਾਊਂਗਾ ਕਹਿੰਦਾ ਮੈਂ। ਮੈਨੂੰ ਪਤਾ ਸਾਰਾ, ਤਾਂ ਕਹਿ ਰਿਹਾ ਤੂੰ, ਤਾਂ ਕਹਿ ਰਿਹਾ ਜਿਹਨੂੰ ਤੂੰ ਇੱਜ਼ਤ ਸਮਝਦਾ ਮੇਰੀ ਇੰਨੀ ਕੁ ਇੱਜ਼ਤ ਆ, ਤੇਰੀ ਹੈ ਨਹੀਂ ਇੱਜ਼ਤ।
ਉਹ ਪਹਿਲਾਂ ਤਾਂ ਤੈਂ ਮੇਰੀ ਮੰਡੀ 'ਚ ਬੇਇੱਜ਼ਤੀ ਕਰਤੀ, ਹੁਣ ਹੌਲੀ ਬੋਲ, ਲੋਕ ਸੁਣ ਲੈਣਗੇ। ਸੱਥਾਂ 'ਚ ਅੱਜ ਪਤਾ ਕੀ ਗੱਲ ਕਰਦੇ ਤੇ ਕਹਿੰਦੇ ਸਿਕੰਦਰ ਸਿੰਘ ਤੈਨੂੰ ਸਰਪੰਚ ਬਣਾਉਣਾ ਆਉਣ ਵਾਲੇ ਪਲਾਨ 'ਚ, ਸਰਪੰਚ ਸਰਪੰਚੀ ਲੜੂੰਗਾ ਮੈਂ, ਤੂੰ ਮੇਰੀ ਵੀ ਇੱਜ਼ਤ ਹੀ ਨਹੀਂ ਕਰਦੀ।
ਹਾਂ ਨਾ ਉਹਨਾਂ ਨੂੰ ਕੰਜਰਾਂ ਨੂੰ ਆਏ ਨਹੀਂ ਆਉਂਦਾ ਹੈਗਾ ਵੀ ਘਰੇ ਕਿੰਨੀ ਕੁ ਇੱਜ਼ਤ ਆ ਇਹਦੀ ਹੈ। ਤੂੰ ਜਾਣਦੇ ਜਾਣਦੇ ਬਈ ਸਰਪੰਚੀ ਤਾਂ ਘਰੇ ਹੀ ਚੱਲ ਜੇ, ਉਹੀ ਬਹੁਤਾ। ਜੇ ਕਹਿੰਦੇ ਨੇ ਨੀ, ਕਹਿੰਦੇ ਨੀ ਹੁੰਦੇ ਵੀ ਜੇ ਕਿਸੇ ਨਾਲ ਦੁਸ਼ਮਣੀ ਕੱਢਣੀ ਹੋਵੇ ਨਾ, ਸਾਲੇ ਨੂੰ ਸਰਪੰਚੀ ਛਾਲ ਤੇ।
ਉਹ ਯਾਰ ਸਹਿਮਤੀ ਨਾਲ ਬਣਾਉਣਗੇ ਉਹ, ਵੋਟਾਂ ਬੂਟਾਂ ਨਹੀਂ ਪਵਾਉਂਦੇ, ਐਂ ਹਾਰ ਪਾਣਗੇ ਮੇਰੇ।
ਬਸ ਮੈਂ ਪਵਾ ਲੂੰਗੀ ਹਾਰ।
ਹਾਂ, ਨਾਲੇ ਉਹ ਲਾਭੋ ਕਾ ਬੇੜਾ ਸਾਰਾ ਕਹਿੰਦਾ ਵੀ ਤੂੰ ਅਸੀਂ ਤੇਰੇ ਨਾਲ ਆ।
ਅੱਛਾ, ਲਾਭੋ ਵੀ ਕਹਿੰਦੀ ਹੋਣੀ।
ਹਾਂ ਲਾਭੋ, ਲੈ ਲਾਭੋ ਕਿਵੇਂ ਭਾਜੂ ਆਪਣਾ ਤੋਂ?
ਹਾਂ ਲਾਭੋ ਕਿਵੇਂ ਤੇਤੋਂ ਕਿਵੇਂ ਭੱਜ ਜੂ, ਤੇਰੇ ਨਾਲ ਉਹ ਚੋਲੇ ਮੋਲੇ ਕਰਦੀ ਆ, ਮੈਨੂੰ ਪਤਾ ਸਾਰਾ।
ਤੇਰੀ ਸੋਚ ਏ ਮਾੜੀ ਐ। ਹੁਣ
ਮੇਰੀ ਤਾਂ ਆਪੇ ਸੋਚ ਮਾੜੀ ਹੈਗੀ। ਤੈਨੂੰ ਆਇਆ, ਚੁੱਪ ਕਰ ਜਾ, ਤੈਨੂੰ ਆਏਗਾ ਵੀ ਉਹ ਬਣ ਜੂਗੀ ਸਰਪੰਚ ਨਹੀਂ, ਮੈਨੂੰ ਕਿਹਾ ਕਰਨਗੇ ਸਰਪੰਚ, ਮੈਂ ਹਾਰ ਪਵਾਉਂਗੀ, ਮੈਂ ਸਰਪੰਚ ਨਹੀਂ ਬਣੂੰਗੀ, ਤੂੰ ਮੇਰੇ ਮਗਰ ਸਰਪੰਚ ਬਣ ਜੀ।
ਕਾਗਜ਼ਾਂ 'ਚ ਤਾਂ ਤੂੰ ਹੀ ਵੱਜੇਂਗੀ ਮੇਰੇ ਘਰ ਵਾਲੀਆਂ ਜਦੋਂ ਤੂੰ ਖਿੱਚ ਲੈ ਤਿਆਰੀ, ਬਸ ਚਾਹ ਬਣਾ ਕੇ ਨਾ।
ਹਾਂ ਅੱਛਾ, ਮੇਰੇ ਤੋਂ ਨਹੀਂ ਬਣਦੀ ਚਾਹ, ਮੈਂ ਤਾਂ ਜੀਰੀ ਪਾਉਣੀ ਆ। ਹਾਏ ਮੈਂ ਮਰ ਜਾ, ਇਹਨੂੰ ਕਿਹੜੇ ਬੰਦਿਆਂ ਨੇ ਕਹਤਾ ਵੀ ਸਰਪੰਚ ਬਣਾਵਾਂਗੇ? ਫੜਾਂ ਤਾਂ ਨਹੀਂ ਮਾਰਦਾ ਮੇਰੇ ਕੋਲੇ ਕਿਤੇ? ਨਾ, ਮੈਨੂੰ ਤਾਂ ਭੋਰਾ ਭਰੋਸਾ ਨਹੀਂ ਹੈਗਾ। ਫੜ ਮਾਰ ਗਿਆ ਹੋਣਾ ਤਾਂ ਹੋਰ ਸਰਪੰਚ ਬਣਾਉਣਗੇ। ਇਹਨੂੰ ਤਾਂ ਕੰਜਰ ਨੂੰ ਕੋਈ ਮੈਂਬਰ ਨਹੀਂ ਬਣਾ ਕੇ ਰਾਜੀ ਹੈਗੀ ਵੀ ਕੋਈ ਮੈਂਬਰ ਬਣਵਾ ਦੂਗੀ। ਲੈ ਕਹਿੰਦਾ ਮੈਨੂੰ ਤਾਂ ਲਾਭੋ ਕਹਿੰਦੀ ਆ, ਲਾਭੋ ਨੇ ਮੇਰੀ ਸੌਕਣ ਨੂੰ ਆਇਆ ਵੀ ਸਰਕਾਰੀ ਪੈਸਾ ਖਾਇਆ ਕਰੂੰਗੀ ਜੇ ਸਰਪੰਚ ਬਣ ਗਿਆ, ਖਵਾਉਂਗੀ ਸਰਕਾਰੀ ਪੈਸਾ ਤੈਨੂੰ ਤਾਂ, ਮੈਂ ਬਣੂੰਗੀ ਸਰਪੰਚ ਨਹੀਂ, ਮੈਂ ਗਰਾਂਡਾ ਕਟਾ ਕੇ ਲਿਆਇਆ ਕਰੂੰਗੀ, ਪੱਕੀਆਂ ਗਲੀਆਂ ਮੈਂ ਕਰਵਾਉਂਗੀ ਸਾਰੀਆਂ। ਮੈਂ ਤਾਂ ਮੇਰੇ ਪਿਓ ਦੇ ਸਾਲੇ ਨੂੰ ਖੰਗਣ ਹੀ ਦਿੰਦੀ ਇਹਨੂੰ। ਜੀਰੀ ਪਾ ਲਾ ਹੁਣ, ਹੋਰੇ ਫੀਲਿੰਗਾਂ ਲੈਣ ਲੱਗੀ ਸਰਪੰਚੀ ਵਾਲੀਆਂ, ਜਦ ਬਣੇਗੀ ਦੇਖੀ ਜਾਊਗੀ ਸਰਪੰਚ ਨਹੀਂ। ਔਰ ਉਹਨਾਂ ਦੇ ਬਾਹਰ ਚ ਟੱਟੀਆਂ ਲੈਟਰਿੰਗਾਂ, ਓਹੋ ਲੈਟਰਿੰਗਾਂ ਆਇਆ ਕਰਨਗੀਆਂ ਜਿਹੜੀਆਂ, ਉਹ ਵੀ ਨਹੀਂ ਮੈਂ ਤਾਂ ਉਹਨਾਂ ਦੀ ਕਰਵਾਉਂਦੀ ਹੈਗੀ, ਹੋਰ ਕਰਦੇ ਕਰਵਾ ਦੂੰਗੀ। ਹਾਂ।
ਉਹ ਜਨਾਬ, ਨਾ ਤਾਂ ਕਿਸੇ ਨੇ ਬਿੱਲ ਦਿੱਤਾ, ਆਪਣਾ ਤਾਂ ਹੈਲਮਟ ਵੀ ਚੱਕਿਆ ਗਿਆ। ਉਹ ਨਾਲੇ ਮੋਟਰਸਾਈਕਲ ਵੀ ਪਿੰਡ ਦੀ ਫਿਰਨੀ ਤੇ ਖੜਾ ਹੈ ਜਨਾਬ, ਹੋਰ ਪੰਗਾ ਹੋ ਜੇ ਕਦੇ।
ਉਹ ਫਿਰਨੀ ਤੇ ਕੋਈ ਨਹੀਂ ਚੱਕਦਾ ਹੁੰਦਾ, ਬਜ਼ੁਰਗ ਬੈਠੇ ਨੇ, ਕੋਈ ਨਹੀਂ ਚੱਕਦਾ ਹੁੰਦਾ। ਮੈਨੂੰ ਲੱਗਦਾ ਆ ਘਰ ਵਾਲੇ ਆ ਗਏ, 500-700 ਤਾਂ ਬਣਾਵਾਂਗੇ ਹੈਲਮਟ ਜੋਗਾ।
ਕੋਈ ਹੈਗਾ ਘਰੇ?
ਹਾਂ ਬਈ, ਹੈ ਤਾਂ ਘਰੇ ਈ ਆ, ਪਰ ਮੈਂ ਪਛਾਣਿਆ ਨਹੀਂ ਜੀ।
ਬਿਜਲੀ ਵਾਲੇ ਆ ਬਾਈ ਅਸੀਂ।
ਅੱਛਾ ਜੀ, ਹਾਂਜੀ ਦੱਸੋ।
ਕੁੰਡੀ ਲਾਉਂਦੇ ਹੋ ਤੁਸੀਂ, ਨਾ ਤੁਹਾਡਾ ਬਿੱਲ ਭਰਿਆ ਹੋਇਆ। ਆਹ ਦੇਖਿਓ ਤਾਰਾਂ, ਇੰਨੀਆਂ ਤਾਰਾਂ ਤਾਂ ਸਾਡੇ ਗ੍ਰਿਡ 'ਚ ਨਹੀਂ ਹੁੰਦੀਆਂ।
ਕੋਈ ਨਾ ਜੀ, ਜਦੋਂ ਉਹ ਆ ਗਏ ਕਹਿ ਦਾਂਗੇ ਉਹਨਾਂ ਨੂੰ, ਭਰ ਆਣਗੇ ਬਿੱਲ।
ਉਹ ਬੰਦਾ ਬੁੰਦਾ ਕੋਈ ਨਹੀਂ ਤੁਹਾਡਾ ਬਿੱਲ ਭਰਦਾ, ਸਾਨੂੰ ਦੇਖ ਕੇ ਤਾਂ ਭੱਜ ਜਾਂਦਾ ਉਹ।
ਨਾ ਨਾ ਜੀ, ਭੱਜਿਆ ਨਹੀਂ ਹੋਣਾ, ਉਹ ਤਾਂ ਕੰਮ ਤੇ ਗਏ ਹੋਏ ਨੇਗੇ। ਕੋਈ ਨਾ ਜੀ, ਸ਼ਾਮ ਨੂੰ ਆ ਜਾਣਗੇ, ਮੈਂ ਉਹਨਾਂ ਨੂੰ ਕਹਿ ਦੂੰ ਸਵੇਰੇ ਬਿੱਲ ਭਰ ਆਉਣਗੇ। ਨਾਲੇ ਰਹੀ ਗੱਲ ਕੁੰਡੀ ਦੀ, ਉਹ ਤਾਂ ਜੀ ਅਸੀਂ ਕਦੇ ਕਦੇ ਲਾ ਲੈਂਦੇ, ਹੁਣ ਤੁਹਾਨੂੰ ਵੀ ਪਤਾ ਗਰੀਬ ਇੰਨਾ ਬਿੱਲ ਕਿੱਥੋਂ ਭਰ ਦੇਣਗੇ। ਬਹਿ ਜਾਓ ਜੀ 10 ਮਿੰਟ, ਚਾਹ ਪਾਣੀ ਪੀ ਜਿਓ।
ਪਿਆ ਤਾ ਬਈ ਸਾਨੂੰ ਤਾਂ ਚਾਹ ਪਾਣੀ। ਇਹੋ ਜਿਹਾ ਪਿੰਡ ਮੈਂ ਕਿਤੇ ਨਹੀਂ ਦੇਖਿਆ, ਨਾਲੇ ਤਾਂ ਕੋਈ ਬਿੱਲ ਨਹੀਂ ਭਰਦਾ, ਸਾਰਾ ਪਿੰਡ ਕੁੰਡੀਆਂ ਲਾਈ ਜਾਂਦਾ। ਸਾਡੀ ਤਾਂ ਹੈਲਮਟ ਵੀ ਚੋਰੀ ਕਰਕੇ ਲੈ ਗਏ। ਇਹੋ ਜਿਹਾ ਨੰਗ ਪਿੰਡ ਤੁਹਾਡਾ।
ਚੱਲ ਕੋਈ ਨਾ ਜੀ, ਗੁੱਸੇ ਕਾਹਤੋਂ ਹੁੰਨਾ, ਭਰ ਆਵਾਂਗੇ ਜੀ ਬਿੱਲ ਅਸੀਂ ਸਵੇਰੇ।
ਇੱਕ ਦੋ ਦਿਨ ਚ ਬਿੱਲ ਭਰ ਦਿਓ ਤੇ ਆ ਮੀਟਰ ਨੂੰ ਵੀ ਚਲਾ ਲਿਆ ਕਰੋ ਕਦੇ ਨਾ ਕਦੇ, 300 ਯੂਨਿਟਾਂ ਮਾਫ ਨੇ ਹੁਣ ਤਾਂ।
ਠੀਕ ਹੈ ਜੀ, ਕੋਈ ਨਾ ਜੀ, ਅਸੀਂ ਤਾਰ ਦਾਂਗੇ ਕੁੰਡੀ।
ਹੈ ਗੋਹਾ ਪਿਆ ਬਈ, ਇਹਦੇ ਲਾਣੇ ਆ ਸਕੀਮ ਅੱਜ। ਉਦੋਂ ਵੀ ਮੂੰਹ ਕਰਾ ਕੇ ਆਇਆ ਸੀ ਕਾਲਾ ਗੋਹੇ ਨਾਲ, ਅੱਜ ਫੇਰ ਛਿੱਤਰ ਖਾਊਗਾ ਲਾਭੋ ਤੋਂ। ਇਸੇ ਨੂੰ ਭੇਜਦੇ ਆ ਗੋਹਾ ਡੇਗਣ। ਓਏ ਭਈਆ!
अरे क्या हुआ सरदार जी?
ਉਰੇ ਆ, ਉਰੇ।
अरे सरदार जी, हमार कपड़ा धोने वाला पड़ा था, मैं तो कपड़े धो रहा था।
ਕੱਪੜੇ ਧੋਣ ਨੂੰ ਵਿਆਹ ਜਾਵੇਂਗਾ? ਆ ਗੋਹਾ ਡੇਗ ਕੇ ਆ ਪਹਿਲਾਂ, ਜਿਹੜਾ ਬੱਠਲ ਭਰਿਆ ਪਿਆ।
अरे सरदार जी, क्या बात करते हो, ये तो बीबी जी गेर आएंगी।
ਉਹ ਬੀਬੀ ਜੀ ਤਾਂ ਗਵਾਂਢੀਆਂ ਦੇ ਜਾ ਰਹੀ ਹੈ, ਕੁੜੀ ਦਾ ਵਿਆਹ, ਕੱਪੜੇ ਦੇਖਣ। ਤੂੰ ਡੇਗ ਕੇ ਆ ਜਾ, ਭੱਜ।
अरे सरदार जी, कैसा कठिन काम दे दिया मेरे को।
ਕਠਿਨ ਕੰਮ ਦੇ ਦਿਆ, ਪੈਸੇ ਨੀ ਲੈਂਦਾ। ਚੱਕ ਸਿੱਧਾ ਹੋ ਕੇ ਗੋਹਾ, ਡੇਗ ਕੇ ਆ, ਭੱਜ।
कोई ना, मैं गेर आऊंगा, आप कर लीजिए अपना काम।
ਹੁਣੇ ਡੇਗ ਆਈਂ।
कोई बात नहीं। अरे लाल बिहारी, ये सरदार जी को क्या हो गया? ये तो बहुत कठिन काम दे गया। अगर आज फिर लाभो मिल गई ना, वो तो गोबर गुड़ गोबर फिर कर देगी। ऐसे कर कि वो तेरा गुड़ गोबर करे, कोई लगा स्कीम। अरे हाँ, चल ऐसे ही करता हूँ। अरे खेत गए बाबा, बाजार गई माँ, अकेली हूँ घर में, तू आजा साजना। ले बेटे लाल बिहारी, तेरी बात तो बन गई। अब ये सुरक्षा कवच पहन रखा है ना, अब ससुर की नाती अगर ना वो लाभो है जो वो मिल गई तब भी कोई डर नहीं है। पिछली बार सारा गुड़ गोबर कर दिया था हराम की जनी ने। हैं? अरे मर गए लाल बिहारी, वो बैठी, वो बैठी है मोटी भैंस, वा तो वो बैठी है। इस भैंस का क्या करूं? चलो चुपके से निकल लेता हूँ।
ਆਹ ਕੌਣ ਸੀ? ਲੱਗਦਾ ਤਾਂ ਭਈਆ ਹੀ ਆ, ਕੱਪੜੇ ਵੀ ਉਹਦੇ ਵਾਲੇ ਨੇ, ਪਰ ਇਹ ਤਾਂ ਕੋਈ ਹੈਲਮਟ ਪਾਈ ਜਾਂਦਾ ਤੇ ਪੜ੍ਹੇ ਲਿਖੇ ਲੱਗਦਾ। ਨਾ, ਭਈਆ ਤਾਂ ਅਨਪੜ੍ਹ ਆ। ਲੈ, ਇਹਨੂੰ ਪੁੱਛਣ ਵਾਲਾ ਹੋਵੇ ਵੀ ਇੱਥੇ ਕਿਹੜਾ ਪੁਲਿਸ ਚਲਾਨ ਕੱਟਦੀ ਆ ਜਿਹੜਾ ਤੂੰ ਆਹ ਹੈਲਮਟ ਜਿਹਾ ਪਾਈ ਜਾਂਦਾ। ਹੋਊਗਾ ਕੋਈ ਝੁੱਡੂ। ਚੱਲ ਨਾ, ਤੋਰ ਤੋਂ ਵੀ ਭਈਆ ਲੱਗਦਾ ਹੈ। ਇਹ ਕੌਣ ਆ? ਚੱਲ ਕੋਈ ਨਾ, ਮੁੜ ਕੇ ਤਾਂ ਆਊਗਾ, ਫੇਰ ਪੁੱਛਦੀ ਆ ਕੌਣ ਆ। ਇੰਨੇ ਪਾਥੀਆਂ ਲਾ ਦੇਣੀ ਆ, ਪਰ ਨਿਗਾਹ ਰੱਖਾਂ ਨਾ ਤੇ ਲੰਘ ਹੀ ਨਾ ਜਾਵੇ। ਚੱਲ ਆਊਗਾ ਤਾਂ ਹੈਗਾ। ਲੈ, ਮੁੜਿਆ ਤਾਂ ਆ ਰਿਹਾ। ਆ ਤਾਂ ਫੇਰ ਹੀ ਲਾਊਂ ਪਾਥੀਆਂ, ਪਹਿਲਾਂ ਉਹਨੂੰ ਪੁੱਛਦੀ। ਵੇ ਭਾਈ, ਗੱਲ ਸੁਣੀ, ਕੌਣ ਆ ਵੇ ਭਾਈ ਤੂੰ?
अरे हम हूँ लाभो लाल बिहारी।
ਬੂ ਵੇ ਜੈ ਵੱਢੀ ਦਿਆ, ਵੇ ਆ ਕੀ ਬੰਨ੍ਹੀ ਫਿਰਦਾ ਤੂੰ ਸਿਰ ਤੇ?
अरे हेलमेट है, वो पिछली बार ना आपने गुड़ गोबर कर दिया था, उसी के बचाव के लिए मैंने शहर से मंगवाया है, 700 का, पूरे 700 का।
ਅੱਛਾ।
अभी कोई खतरा नहीं है। अब जब आप ना गोबर उठा के मारोगे तो मेरे मुंह पर तो आएगा नहीं, मैं तो ये कांच ऐसे नीचे कर लूंगा।
ਜਾ ਜਾ, ਭੱਗ ਜਾ, ਭੱਜ ਜਾ। ਮਖਾਂ ਪਤਾ ਨਹੀਂ ਕਿਹੜਾ ਪਰਦੇਸੀ ਜਿਹਾ ਫਿਰਦਾ ਉਰੇ। ਨੀ ਮੈਂ ਮਰ ਜਾਂ, ਲੈ ਹੈਲਮਟ ਪਾਈ ਫਿਰਦਾ ਆ। ਨੀ ਇਹ ਤਾਂ ਉਹਨਾਂ ਦਾ ਹੈਲਮਟ ਲੱਗਦਾ। ਉਹ ਕੱਲ੍ਹ ਲਾਈਟ ਵਾਲੇ ਆਏ ਸੀ ਸਾਡੇ ਘਰੇ, ਕਹਿੰਦੇ ਸੀ ਭਾਈ ਤੁਹਾਡੇ ਪਿੰਡ 'ਚ ਤਾਂ ਲੋਕ ਹੀ ਬਾਹਲੇ ਹਰਾਮੀ ਨੇ, ਸਾਡਾ ਹੈਲਮਟ ਲੈ ਗਏ। ਨੀ ਮੈਂ ਮਰ ਜਾਂ, ਨੀ ਨਪੁੱਤੇ ਦੇ ਨੇ ਚੋਰੀ ਕਰ ਲਈ। ਹਾਏ, ਚੱਲ ਕੋਈ ਨਾ, ਜੇ ਐਤਕੀਂ ਮੈਥੋਂ ਬਚ ਗਿਆ, ਆ ਬਿਜਲੀ ਵਾਲਿਆਂ ਤੋਂ ਤਾਂ ਖਾਊਗਾ ਛਿੱਤਰ, ਨਾਲੇ ਮਰਨੇ ਨੂੰ ਲਾਈਟ ਲਾ ਲਾ ਮਾਰਨਗੇ। ਮੈਂ ਕੀ ਲੈਣਾ, ਖਾਊ ਛਿੱਤਰ। ਮੈਂ ਤਾਂ ਆਪਦਾ ਕੰਮ ਕਰਕੇ ਘਰੇ ਜਾਵਾਂ।
अरे सरदार जी, कहाँ चले?
ਟੋਕ ਦੇ ਪਹਿਲਾਂ, 100 ਕੰਮ ਜਾਂਦਾ ਹੁੰਨਾ ਮੈਂ।
अरे कभी प्यार से बात कर लिया करो।
ਪਿਆਰ ਨਾਲ ਬਾਤ ਕਰਨ ਵਾਲਾ ਹੈ ਹੀ ਨਹੀਂ ਤੂੰ। ਪਹਿਲਾਂ ਮੈਨੂੰ ਐਂ ਦੱਸ, ਡਿੱਗਿਆ ਗੋਹਾ?
ये देखो।
ਅੱਜ ਕਿਵੇਂ ਸਹੀ ਸਲਾਮਤ ਆ ਗਿਆ ਤੂੰ?
आज तो ना, ये देखो सरदार जी।
ਇਹ ਕੀ ਹੈ?
हेलमेट बा है, हेलमेट बा।
ਇਹ ਕਿੱਥੋਂ ਲਿਆਇਆ ਤੂੰ?
अरे सरदार जी, किसी को बोलना मत, ये तो बात ना ऐसे है। बोतल में जहर मिला दियो रे दतिया के बुन।
अरे ससुर का नाती, ये क्या चीज है भाई? अरे लाल बिहारी, मेरे को तो ऐसे लगता है ये खोपड़िया का बचाव करने वाली चीज है। ऐसे कर लेता हूँ, इसे उठा कर ले चलता हूँ। वो ससुर की नाती मोटी भैंस है ना जो, वो लाभो, जब वो इस बार मारेगी तो तेरे को नहीं लगेगी। कोई देख तो नहीं रहा। बोतल में जहर मिलाई दिया रे दतिया के बुंदेला, हाय हाय रे।
ਅੱਛਾ।
हाँ, ये बात है ससुर की नाती, अब तो मैंने अपना काम कर लिया, अभी कोई डर नहीं है, कोई फिक्र नहीं है।
ਕੋਈ ਨਾ, ਜਾ ਘਰ ਨੂੰ ਜਾ ਤੂੰ। ਕੋਈ ਨਾ ਪੁੱਤ ਮੇਰਿਆ, ਜੇ ਸਿੱਧੀ ਉਂਗਲ ਨਾਲ ਘਿਓ ਨਾ ਨਿਕਲਿਆ ਨਾ, ਤਾਂ ਟੇਢੀ ਨਾਲ ਕੱਢ ਲੂੰਗਾ। ਸਕੀਮ ਤਾਂ ਤੇਰੇ ਤੇ ਲਾ ਕੇ ਛੱਡੂੰਗਾ।
ਲੈ ਦੇਖ ਲੈ, ਹਜੇ ਤੱਕ ਨਹੀਂ ਆਇਆ। ਨਾਲੇ ਮੈਂ ਕਿਹਾ ਤੀ ਵੀ ਛੇਤੀ ਆ ਜੀਂ, ਇਹ ਵੀ ਨਾ ਬਸ ਹੁਣ ਮੂੰਹ ਜਿਹਾ ਮੋੜਦਾ ਜਾਂਦਾ ਮੇਰੇ। ਕੀ ਕਰਾਂ ਇਹਦਾ ਵੀ ਮੈਂ? ਲੈ ਦੇਖ ਲੈ, ਕਿੰਨਾ ਟਾਈਮ ਹੋ ਗਿਆ।
ਹਾਂ।
ਵੇ ਆ ਜਾ।
ਹਾਂ, ਕਿਵੇਂ ਲਾਭੋ?
ਵੇ ਠੀਕ ਆ। ਨਾਲੇ ਮੇਰੀ ਗੱਲ ਸੁਣ, ਉਦੋਂ ਤੂੰ ਮੈਨੂੰ ਕੱਲੀ ਨੂੰ ਛੱਡ ਕੇ ਭੱਜਿਆ ਆਇਆ ਉੱਥੇ, ਆ ਤੇਰੇ ਵਾਲੀ ਵਹੁਟੀ ਨੇ ਢੂਹੀ ਸੇਕਤੀ ਮੇਰੀ, ਹਜੇ ਤੱਕ ਨੀਲ ਪਏ ਪਏ ਨੇ।
ਤੈਨੂੰ ਤਾਂ ਮੈਂ ਪਹਿਲਾਂ ਭਜਾਤਾ, ਜਿਹੜੀ ਮੇਰੇ ਨਾਲ ਬਣੀ ਹੈ ਤੈਨੂੰ ਤਾਂ ਪਤਾ ਨਹੀਂ। ਆਹ ਲੀਲ ਪਾਏ ਪਏ ਨੇ, ਤੈਨੂੰ ਪਤਾ ਹੈ? 700 ਰੁਪਏ ਦਾ ਸੇਕੇ ਸੇਕੇ ਵਾਲਿਆਂ ਨੇ ਲੈ ਲਿਆ। ਸੇਕੇ ਲਵਾਏ ਨੇ ਢੂਹੀ 'ਚ।
ਉਹ ਭਈਆ ਮਰ ਗਿਆ ਤੁਹਾਡੇ ਵਾਲਾ ਹਰਾਮਜ਼ਾਦਾ, ਉਹਨੇ ਗਾਹ ਪਾਇਆ ਮੈਨੂੰ।
ਉਸੇ ਦਾ ਬੈਠਾ ਬੇੜਾ। ਚਲ ਉਹ ਤਾਂ ਛੱਡ, ਜਿਹੜੀ ਬਣ ਗਈ ਬਣਾ ਗਈ, ਦੋਵਾਂ ਨਾਲ ਇੱਕੋ ਜਿਹੀ ਬਣੀ ਹੈ, ਤੂੰ ਤਾਂ ਫਿਰ ਵੀ ਬਚ ਗਈ, ਮੇਰੇ ਜ਼ਿਆਦੇ ਲੱਗੀਆਂ। ਹੁਣ ਦੱਸ ਕੀ ਕੰਮ ਹੈ?
ਬੇ ਕੰਮ ਕੀ ਆ, ਆ ਬਿੱਲ ਭਰਨਾ, ਬਿਜਲੀ ਵਾਲੇ ਆ ਕੇ ਗਏ ਨੇ, ਪੈਸਿਆਂ ਨੂੰ ਆਈ ਆਂ ਮੈਂ। ਹੋਰ ਕੀ, ਇੱਥੇ ਮੈਂ ਦੱਸ ਕੀ ਆਪਦੀ ਮਾਂ ਦੇ ਫੇਰੇ ਲੈਣ ਆਈ ਆਂ?
ਮਾੜਾ ਮੋਟਾ ਦਿਮਾਗ ਤੋਂ ਤਾਂ ਕੰਮ ਲੈ ਲਿਆ ਕਰ। ਤੂੰ ਉਰਾਂ ਪਰਾਂ ਆ ਜਾਂਦੀ, ਸ਼ਹਿਰ 'ਚ ਮਿਲਣਾ ਤੇ ਪਿੰਡ 'ਚ ਹੀ ਬੁਲਾ ਲਿਆ ਤੈਂ। ਕੱਲ੍ਹ ਤਾਂ ਹਲੇ ਕੁੱਟ ਕੇ ਹਟਿਆ।
ਬੇ ਕੋਈ ਨਾ, ਦੇਖੀ ਜਾਊ, ਪਰਮਾਤਮਾ ਦੇ ਸਿਰ ਤੇ ਛੱਡ ਦੇ ਸਾਰੀ ਗੱਲ। ਹੈਂ, ਤੂੰ ਐਂ ਕਰ, ਨਾਲੇ ਪੈਸੇ ਦੇ ਮੈਨੂੰ, ਮੈਂ ਬਿੱਲ ਭਰ ਕੇ ਆਉਣਾ।
ਉਹ ਯਾਰ, ਬਿੱਲ ਤਾਂ ਮੈਂ ਵੀ ਬਿੱਲ ਦਾ ਬਹਾਨਾ ਲਾ ਕੇ ਦਿੱਤਾ ਤੈਨੂੰ 6000 ਦਾ ਯਾਰ, 700 ਰੁਪਏ ਲੈ ਗਿਆ ਸੀ ਮੈਂ, ਛੇ ਤਾਂ ਤੈਨੂੰ ਦੇਤਾ, ਪਰਾਲੀ ਕਹਿੰਦੀ ਤੀ ਲਊਂਗੀ, ਠੀਕ ਹੈ, ਅਰ 2700 ਰੁਪਏ ਦੀ ਮੈਂ ਲਿਆ ਭੁੱਕੀ। ਹੁਣ ਮੈਂ ਦੱਸ, ਹੁਣ ਮੇਰੇ ਕਿਹੜਾ ਮਸ਼ੀਨ ਲੱਗੀ ਹੋਈ ਹੈ ਜਾਂ ਸੈਲਰ ਹੈ ਵੀ ਨੋਟ ਪੈਦਾ ਹੁੰਦੇ ਨੇ।
ਮੇਰੀ ਗੱਲ ਸੁਣ ਲੈ ਸਿਕੰਦਰਾ, ਹੁਣ ਤੂੰ ਬਦਲਦਾ ਜਾਨਾ, ਮੈਨੂੰ ਪਤਾ ਲੱਗ ਗਿਆ। ਹੁਣ ਤੂੰ ਕਿਤੇ ਹੋਰ ਡੋਰੀਆਂ ਪਾਉਂਦਾ ਜਾਨਾਗਾ, ਗੱਲ ਨਹੀਂ ਮੰਨਦਾ ਤੂੰ ਮੇਰੀ।
ਓਏ ਗੱਲ ਤਾਂ ਮੰਨਦਾ ਜੇ ਤਾਂ ਹੀ ਆਇਆ ਉਰੇ, ਜੇ ਨਾ ਮੰਨਦਾ ਹੁੰਦਾ ਉਰੇ ਨਹੀਂ ਆਉਂਦਾ ਸੀ ਮੈਂ। ਤੂੰ ਗੱਲ ਤਾਂ ਸਮਝ ਲਿਆ ਕਰ, ਮੇਰੇ ਵੀ ਘਰੇ ਕਬੀਲਦਾਰੀ ਐ।
ਫਿਰ ਹੁਣ ਮੈਂ ਕੀ ਕਰਾਂ?
ਇੰਨਾ ਪੈਸਾ ਆਊਗਾ ਕਿੱਥੋਂ?
ਮੈਂ ਤਾਂ ਤੇਰੇ ਤੇ ਮਾਣ ਕਰਕੇ ਆਈ ਤੀ।
ਜੇ ਮਾਣ ਕਰਦੀ ਐ, ਕੋਈ ਨਾ, ਤੇਰਾ ਮਾਣ ਤਾਂ ਨਹੀਂ ਤੋੜਦਾ। ਤੈਨੂੰ ਇੱਕ ਗੱਲ ਦੱਸਾਂ?
ਹਾਂ।
ਜਿਹੜਾ ਭਈਆ ਹੈ, ਭਈਆ ਤੇਰੇ ਕਨੀ ਹੱਸਦਾ ਹੁੰਦਾ ਨਾ?
ਹਾਂ। ਵੇ ਹੱਸਦਾ, ਉਹਦਾ ਕੀ ਮੈਂ ਅਚਾਰ ਪਾਉਣਾ, ਹੱਸੀ ਜਾਵੇ।
ਓਏ ਸੁਣ ਤਾਂ ਲੈ, ਜਦੋਂ ਤੇਰੇ ਨਾਲ ਹੱਸਦਾ, ਉਹ ਕਹਿੰਦਾ ਮੇਰੀ ਅੱਖਾਂ 'ਚ ਅੱਖਾਂ ਪਾ, ਤੇ ਜੇ ਤੂੰ ਉਹਦੀਆਂ ਅੱਖਾਂ 'ਚ ਅੱਖਾਂ ਪਾ ਲੇਂਗੀ, ਤੈਨੂੰ ਕੁਛ ਨਹੀਂ ਹੁੰਦਾ। ਹੁਣ ਮੇਰੇ ਵੀ ਤਾਂ ਪਾਣ ਲੱਗ ਰਹੀਆਂ, ਕਿਹੜਾ ਮੈਂ ਤੇਰੇ ਮੁੰਦੇ ਲਾ ਲਏ।
ਸਕੀਮ ਦਿੰਨਾ ਤੈਨੂੰ।
ਬੋਲ।
ਕੰਮ ਚੱਲੂ ਆਪਣਾ ਰਲ ਮਿਲ ਕੇ। ਜਦੋਂ ਭਈਆ ਕਹਿੰਦਾ ਹੁੰਦਾ ਹੱਸ, ਹੱਸ ਪਿਆ ਕਰ, ਹੱਸਣ ਨਾਲ ਕੀ ਹੁੰਦਾ? ਉਹ ਤੇ ਟੋਪੀ ਪਾ। ਭਈਆ ਜਿਹੜਾ ਤਨਖਾਹ ਮੈਥੋਂ ਲੈਂਦਾ ਹੈ, ਬਿਹਾਰ ਚ ਤਾਂ ਜਾ ਵੀ ਨਾ। 2 ਮਿੰਟ ਹੱਸਣੀ ਐ, ਹੱਸਣ ਨਾਲ ਕੀ ਹੋ ਜੂਗਾ?
ਸਿਕੰਦਰਾ, ਤੂੰ ਮੈਨੂੰ ਪੁੱਠੇ ਰਾਹ ਪਾ ਰਿਹਾ।
ਪੁੱਠੇ ਰਾਹ ਨਹੀਂ ਪਾਉਂਦਾ, ਸਕੀਮ ਲਾਣੇ ਆ ਸਕੀਮ। ਪੈਸੇ ਦਾ ਜੁਗਾੜ ਕਰਦੇ ਆ, ਹੱਸਣ ਨਾਲ ਤੇਰਾ ਲੈ ਜੂਗਾ ਕੁਛ?
ਵੇ ਲੈਂਦਾ ਤਾਂ ਨਹੀਂ ਕੁਛ।
ਹਾਂ।
ਫੇਰ ਵੀ ਚੱਲ ਜੇ ਤੂੰ ਕਹਿਣਾ ਤਾਂ ਮੈਂ ਇਹ ਕੰਮ ਵੀ ਕਰਕੇ ਦੇਖ ਲਾਂ।
ਹਾਂ, ਭਈਏ ਦਾ ਬਿਹਾਰ ਚ ਪੈਸਾ ਨਾ ਵਗ ਜੇ, ਆਪਣੇ ਨਾਲ ਕਰੀਏ ਉਹਨੇ, ਜੇ ਉਹਨੂੰ ਸੇਕ ਲੱਗੂਗਾ ਫੇਰ ਹੀ ਪਤਾ ਲੱਗੂਗਾ। ਹੈਂ?
ਛੱਡਦੀ ਨਹੀਂ ਉਹਨੂੰ ਸੁੱਕਾ ਮਰਨੇ ਜੋਗਰੇ।
ਹੱਸਣੀ ਐ ਤੈਂ ਮਾੜਾ ਜਿਹਾ, ਹਾਂ, ਕਹਿ ਦਿਆ ਕਰ ਰਾਮ ਪਿਆਰੇ ਐ ਫਲਾਣਾ, ਭਈਆ ਦੇਖੀਂ ਐ ਮਾਰਿਆ ਕਰੂਗਾ 500-500 ਦੇ ਨੋਟ।
ਚੱਲ।
ਇੰਨੇ ਇੱਕ ਦੋ ਵਾਰੀ ਸਕੀਮ ਲਾ, ਇੰਨੇ ਫਿਰ ਦੇਖਦੇ ਆਪਾਂ ਕੋਈ।
ਚੱਲ, ਜੇ ਤੂੰ ਐ ਕਹਿਣਾ, ਫਿਰ ਤੇਰੇ ਵਾਲੀ ਗੱਲ ਮੰਨ ਲਾਂ ਮੈਂ।
ਹਾਂ। ਹਾਂ, ਬਸ ਤੂੰ ਪੱਲੇ ਬੰਨ੍ਹ ਲੈ ਮੇਰੀ ਗੱਠ।
ਠੀਕ ਆ, ਨਾਲ ਮੇਰੀ ਗੱਲ ਸੁਣ, ਜੇ 2-4 ਹਜ਼ਾਰ ਦਾ ਹੁੰਦਾ ਹੋਇਆ ਹੱਲ ਤਾਂ ਕਰ ਦੀਂ, ਭਈਏ ਦਾ ਕੀ ਪਤਾ 4 ਮਹੀਨਿਆਂ ਨੂੰ ਦੇਵੇ, ਮੇਰੇ ਬਿੱਲ ਵਾਲੇ ਹੋ ਜਾਣ।
200-400 ਤਾਂ ਹੈ ਨਹੀਂ, ਲੈ ਆ ਫੋਨ ਐ ਵੇਚ ਦੇ ਜੇ ਜ਼ਿਆਦਾ ਐਮਰਜੈਂਸੀ ਹੈ।
ਬੇ ਬਿੱਲ ਭਰਨਾ, ਤਾਰ ਲਾ ਕੇ ਲੈ ਜਾਣਗੇ।
ਉਹ ਤਾਂ ਹੀ ਕਹਿਣਾ, ਜੇ ਬਿੱਲ ਭਰਨਾ ਲੈ ਫੋਨ ਵੇਚ ਦੀਂ ਯਾਰ।
ਫੋਨ ਦਾ ਮੈਂ ਕੀ ਕਰਨਾ, ਤੂੰ ਰੱਖ ਆਪਦੇ ਕੋਲੇ, ਜੇ ਫੇਰ ਵੀ ਕਿਤੇ ਹੱਥ ਪੈਂਦਾ ਹੋਇਆ ਤਾਂ ਪਲੀਜ਼ ਮੈਨੂੰ ਪੈਸੇ ਦੇ ਜੀਂ, ਚੰਗਾ?
ਉਹ ਤਾਂ ਮੈਂ ਕਰ ਦੂੰਗਾ ਜੁਗਾੜ ਤੇਰਾ, ਤੂੰ ਜਾ ਹੁਣ, ਅੱਗੇ ਪਿੱਛੇ ਚੱਲਦੇ ਆਪਾਂ, ਫਿਰ ਪਤਾ ਲੱਗ ਜੂ ਲੋਕਾਂ ਨੂੰ।
ਜਾਂ ਪਹਿਲਾਂ ਤੂੰ ਵਗ ਜਾ।
ਤੂੰ ਜਾ ਪਹਿਲਾਂ।
ਚੱਲ ਮੈਂ ਵਗ ਜਾਣਾ। ਚੰਗਾ, ਫਿਰ ਦੇਖਦੇ ਆ ਕੀ ਬਣਦਾ ਹੈ।
ਹਾਂ, ਮੈਂ ਲਾਣਾ ਕੋਈ ਨਾ ਜੁਗਾੜ, ਟੈਨਸ਼ਨ ਨਾ ਲਈਂ ਮੇਰੇ ਹੁੰਦੇ।
ਚੰਗਾ।
ਲੈ ਬਈਏ, ਤੂੰ ਕੀ ਕਹਿਣਾ ਸੀ ਵੀ ਸਰਦਾਰਨੀ ਤੋਂ ਮੈਂ ਸਰਦਾਰ ਨੂੰ ਐਂ ਕਰਾ ਦੂੰਗਾ। ਪੁੱਤ ਹੁਣ ਟਾਈਮ ਤੇਰਾ ਵੀ ਆ ਗਿਆ, ਛੱਡਦੀ ਹੁਣ ਲਾਭੋ ਤੈਨੂੰ ਵੀ ਨਹੀਂ। ਮੈਂ ਤਾਂ ਕੰਗਾਲ ਕਰੇ ਦਿੱਤਾ ਇਹਨੇ, ਛੱਡਦੀ ਤੈਨੂੰ ਵੀ ਨਹੀਂ।
ਲੈ ਦੇਖ ਲਾ, ਆਪ ਤਾਂ ਕੀ ਦੇਣਾ ਤੀ 2-4 ਹਜ਼ਾਰ ਰੁਪਇਆ, ਆ ਰਹਿੰਦਾ ਖੁੰਦਾ ਕਾਲੇ ਕੱਟੇ ਨੂੰ ਵੀ ਮੇਰੇ ਮਗਰ ਲਾਉਣ ਨੂੰ ਫਿਰਦਾ। ਕੀ ਕਰਾਂ ਮੈਂ, ਤੇ ਦਿਮਾਗ ਹੀ ਨਹੀਂ ਕੰਮ ਕਰਦਾ। ਚੱਲ ਇੱਕ ਵਾਰੀ ਸਿਕੰਦਰ ਦੀ ਗੱਲ ਤੇ ਵੀ ਗੌਰ ਕਰਕੇ ਦੇਖਦੇ ਆਂ। ਨਾਲੇ ਆਪਾਂ ਨੂੰ ਕੀ ਆ, 2-4 ਮਿੰਟ ਉਹਦੇ ਨਾਲ ਗੱਲ ਕਰ ਲਿਆ ਕਰਾਂਗੇ। ਮੈਨੂੰ ਤਾਂ ਪੈਸੇ ਚਾਹੀਦੇ ਨੇ। ਅੱਜ ਜੇ ਮੇਰੇ ਵਾਲਾ ਅਮਲੀ ਚੱਜ ਦਾ ਹੁੰਦਾ, ਕਾਹਨੂੰ ਧੱਕੇ ਖਾਣੇ ਪੈਂਦੇ? ਮਰ ਜਾਣਾ ਪੀ ਕੇ ਮੂਤ ਨਾ ਸਵੇਰੀ ਮੰਜੇ ਤੇ ਡਿੱਗ ਜਾਂਦਾ। ਆ ਮੂਤ ਪੀਣ ਨੂੰ ਪਤਾ ਨਹੀਂ ਕਿੱਥੋਂ ਪੈਸੇ ਆ ਜਾਂਦੇ ਨੇ। ਊਂ ਕਬੀਲਦਾਰੀ ਲਈ ਮੰਗ ਲੈ ਵੀ ਖਰਚਾ ਦੇ ਦੇ ਭਾਈ, ਝੁੱਗਾ ਚੱਕ ਜਾਂਦਾ। ਅਖੇ ਹੈ ਨਹੀਂ। ਲੈ ਹੁਣ ਭਈਏ ਤੇ ਸਕੀਮ ਲਾ ਕੇ ਦੇਖਦੇ ਆਂ। ਭਈਆ ਤਾਂ ਨਹੀਂ ਆਪਦੇ ਪੈਸੇ ਲੈ ਜਾ ਸਕਦਾ ਬਿਹਾਰ। ਮਰਨੇ ਨੇ ਮੈਨੂੰ ਘਟਾਇਆ ਨਾ ਉਹ ਮੋਟੀ ਜਿਹੀ ਤੋਂ। ਹੁਣ ਦੇਖੀਂ, ਜੇ ਨਾ ਬਾਲ ਬਾਲ ਵੀ ਵੇਚਤਾ ਨਾ, ਮੈਨੂੰ ਵੀ ਲਾਭੋ ਕਿਹਨੇ ਕਹਿਣਾ। ਦੇਖਦੀ ਚੱਲ।
ਹਾਂਜੀ, ਸਾਡੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ, ਤੇ ਨਾਲੇ ਜਿਹੜੇ ਸੱਜਣ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ, ਲਾਈਕ ਕਰੋ, ਫੋਲੋ ਕਰੋ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਤੇ ਭਈਏ ਦੇ ਪਾਰਟ ਤਾਂ ਹੀ ਨਿਰੰਤਰ ਚੱਲਦੇ ਰਹਿਣਗੇ। ਤੇ ਅਗਲਾ ਕਨਸੈਪਟ ਆਪਣਾ ਹੈਗਾ ਮੇਰੀ ਸੌਕਣ ਟੂਣਾ ਕਰ ਗਈ, ਉਹ ਵੀ ਆਪਾਂ ਜਲਦ ਲੈ ਕੇ ਆਵਾਂਗੇ ਆਪਾਂ ਤੁਹਾਡੇ ਦਰਮਿਆਨ।
ਧੰਨਵਾਦ ਜੀ।
ਧੰਨਵਾਦ।